ਜੋਗਾ ਸਿੰਘ ਵਾਲੀ ਜੇ ਸੱਚੀ ਹੈ ਤੇ ਧਰਮ ਦੇ ਨਾਲ ਲੱਚਰਤਾ ਦਾ ਕੀ ਮੇਲ ਹੈ? ਜੇ ਧਰਮ ਇੰਨਾ ਚੰਗਾ ਤੇ ਲੱਚਰਤਾ ਤੋਂ ਦੂਰ ਕਰਦਾ, ਤੇ ਪੰਜ ਵੱਡੇ ਸਾਧ ਜਿਹੜੇ ਆ ਉਹ ਰੇਪ ਦੇ ਕੇਸ ਤੇ ਕਤਲ ਦੇ ਕੇਸਾਂ ਦੇ ਵਿੱਚ ਜੇਲ੍ਹ 'ਚ ਬੈਠੇ ਆ। ਜੇ ਧਰਮ ਤੋਂ ਲੱਚਰਤਾ ਨੂੰ ਇੰਨਾ ਖਤਰਾ, ਤੇ ਫਿਰ ਸੁੱਚਾ ਸਿੰਘ ਲੰਗਾਹ ਨੂੰ ਅਕਾਲ ਤਖਤ ਸਾਹਿਬ ਤੇ ਸੱਦ ਕੇ ਕਿਉਂ ਪੰਥ ਵਿੱਚ ਸ਼ਾਮਲ ਕੀਤਾ ਗਿਆ? ਉਦੋਂ ਲੱਚਰਤਾ ਨਹੀਂ ਕਿਸੇ ਨੂੰ ਦਿਸੀ। ਉਦੋਂ ਇੱਕ ਅਕਾਲੀ ਲੀਡਰ ਦੀ ਹੋਰ ਵਾਇਰਲ ਹੋਈ, ਇੱਕ ਆ ਹੁਣ ਵਾਇਰਲ ਹੋਈ ਜਾਂਦੀ ਉਹ ਭੂਰੀ ਵਾਲੇ ਸਾਧ ਦੀ। ਇਹਨਾਂ ਚੀਜ਼ਾਂ ਦੇ ਨਾਲ ਧਰਮ ਕਿਤੇ ਖਤਮ ਹੁੰਦੇ ਹੁੰਦੇ ਕਿ ਧਰਮ? ਜਥੇਦਾਰ ਗੜਗੱਜ ਸਾਹਿਬ ਕਹਿੰਦੇ ਆ ਵੀ ਜੇ ਸਿੱਖ ਕੌਮ ਦੀ ਨੌਜਵਾਨੀ ਨੂੰ ਧਰਮ ਤੋਂ ਦੂਰ ਕਰਨ ਲਈ ਲੱਚਰਤਾ ਫੈਲਾਈ ਜਾ ਰਹੀ ਆ। ਦੱਖਣੀ ਭਾਰਤ ਦੇ ਵਿੱਚ ਕਿੰਨੇ ਮੰਦਿਰ ਹੈ ਜਿਨ੍ਹਾਂ ਦੇ ਉੱਤੇ ਜਿਹੜੀਆਂ ਤਸਵੀਰਾਂ, ਜਿਹੜੀਆਂ ਉੱਥੇ ਮੂਰਤੀਆਂ ਛਪੀਆਂ ਹੋਈਆਂ ਸ਼ਰੇਆਮ ਨੰਗੀਆਂ, ਔਰ ਕਿਹੇ ਜੇ ਉਹ ਉਹ ਕੋਕ ਸ਼ਾਸਤਰ ਦੀ ਇੱਕ ਤਸਵੀਰ ਉਹਦੇ ਚੋਂ ਖਿੱਚੀ ਹੋਈ ਆ। ਕਦੇ ਕਿਸੇ ਹਿੰਦੂ ਨੇ ਕਿਹਾ ਵੀ ਸਾਡੇ ਉਹਨਾਂ ਮੂਰਤੀਆਂ ਤੋਂ ਸਾਡੇ ਧਰਮ ਨੂੰ ਖਤਰਾ ਪੈਦਾ ਹੋ ਗਿਆ? ਫਿਰ ਸਾਡੇ 'ਚ ਇੱਕ ਸਾਖੀ ਤੁਸੀਂ ਆਮ ਬੋਲ ਬੋਲ ਕੇ ਸੁਣਾਉਣੇ ਆ ਜੋਗਾ ਸਿੰਘ ਵਾਲੀ, ਗੁਰੂ ਗੋਬਿੰਦ ਸਿੰਘ ਮਹਾਰਾਜ ਵੇਲੇ ਦੀ ਗੱਲ ਆ ਨਾ, ਤੇ ਗੁਰੂ ਗੋਬਿੰਦ ਸਿੰਘ ਨੂੰ ਤੁਸੀਂ ਮਹਾਰਾਜ ਵੇਸਵਾ ਦੇ ਕੋਠੇ ਤੇ ਪਹਿਰੇ ਤੇ ਖੜਾ ਕਰਤਾ ਲਿਜਾ ਕੇ, ਵੀ ਜੋਗਾ ਸਿੰਘ ਨੂੰ ਗੁਰੂ ਸਾਹਿਬ ਸੁਨੇਹਾ ਭੇਜਦੇ ਆ ਤੇ ਉਹ ਆਪਣੇ ਆਨੰਦ ਕਾਰਜ ਲਾਵਾਂ ਛੱਡ ਕੇ ਤੇ ਤੁਰ ਪਿਆ ਤੇ ਗਾਂਹ ਉਹ ਕਿਸੇ ਵੇਸਵਾ ਦਾ ਕੋਠਾ ਸੀ, ਉੱਥੇ ਉਹ ਜਾ ਕੇ ਵੜ ਗਿਆ। ਕਿੱਡਾ ਕੱਚਾ ਸਿੱਖ ਹੋਊਗਾ ਫਿਰ। ਇੱਥੋਂ ਇੱਥੋਂ ਤਾਂ ਸਾਬਤ ਹੁੰਦਾ ਵੀ ਜਿਵੇਂ ਮੇਰੇ ਨਾਲ ਹੁਣ ਚਰਿੱਤਰੋਪਖਿਆਨ ਦੇ ਉੱਤੇ ਫਿਰ ਉਹਨਾਂ ਨੇ ਬਹਿਸ ਕਰਨ ਲੱਗ ਪੈਂਦੇ ਆ ਫੋਨ ਤੇ, ਤੇ ਮੈਂ ਕਿਹਾ ਵੀ ਸ਼ਾਇਦ ਫਿਰ ਜੇ ਗੁਰੂ ਸਾਹਿਬ ਦੀ ਕਿਰਤ ਹੈ ਤੇ ਫਿਰ ਜੋਗਾ ਸਿੰਘ ਵਾਲੀ ਜੇ ਸੱਚੀ ਹੈ ਤੇ ਫਿਰ ਸਿੱਖਾਂ ਦਾ ਕਿਰਦਾਰ ਤਾਂ ਫਿਰ ਇੱਥੇ ਤੱਕ ਡਿੱਗ ਗਿਆ, ਜਿਹੜਾ ਗੁਰੂ ਸਾਹਿਬ ਨੂੰ ਸਿੱਖਾਂ ਨੂੰ ਸਮਝਾਉਣ ਵਾਸਤੇ ਚਰਿੱਤਰੋਪਖਿਆਨ ਲਿਖਣਾ ਪਿਆ। ਉਹ ਯਾਰ ਐਡਾ ਵੱਡਾ ਕਿਰਦਾਰ ਸਾਡੇ ਗੁਰੂਆਂ ਦਾ, ਐਡਾ ਵੱਡਾ ਸਾਡਾ ਆਪਣਾ ਸਿਧਾਂਤ ਹੈ, ਅਸੀਂ ਖੜੇ ਕਿੱਥੇ ਆ? ਅਸੀਂ ਆਪਣੇ 'ਚ ਨਜ਼ਰ ਨਹੀਂ ਮਾਰਦੇ। ਬਾਬੇ ਨਾਨਕ ਤੋਂ ਸਿਧਾਂਤ ਸਾਡਾ ਸ਼ੁਰੂ ਹੁੰਦਾ, ਤੇ ਜਿਨ੍ਹਾਂ ਨੇ ਤਾਂ ਨਾਸਾ ਵਾਲਿਆਂ ਨੇ ਤਾਂ ਬਾਬੇ ਨਾਨਕ ਨੂੰ ਉਹ ਪੜ੍ਹਿਆ ਵੀ ਲੱਖ ਆਕਾਸ਼ਾਂ ਆਕਾਸ਼, ਲੱਖ ਪਤਾਲਾਂ ਪਤਾਲ, ਓੜਕ ਓੜਕ ਭਾਲ ਥਕੇ। ਉਹਨਾਂ ਨੇ ਤਾਂ ਆਕਾਸ਼ ਲੱਭਣੇ ਸ਼ੁਰੂ ਕਰ ਦਿੱਤੇ ਬਾਬੇ ਨਾਨਕ ਦੀ ਵਿਗਿਆਨਕ ਸੋਚ ਦੇ ਉੱਤੇ ਵੀ ਕਿਸੇ ਮਹਾਂਪੁਰਸ਼ ਨੇ, ਰਹਿਬਰ ਨੇ ਜੇ ਆਹ ਗੱਲ ਕਹੀ ਆ ਤਾਂ ਸਾਨੂੰ ਇਹ ਤੇ ਖੋਜ ਕਰਨੀ ਚਾਹੀਦੀ ਆ। ਤੇ ਅਸੀਂ ਬਾਬੇ ਨਾਨਕ ਨੂੰ ਵੀਹ ਰੁਪਈਆਂ ਤੋਂ ਤੇ ਦੂਜਾ ਸੁਲਤਾਨਪੁਰ ਲੋਧੀ ਵਾਲੀ ਹੱਟੀ ਚੋਂ ਬਾਹਰ ਹੀ ਨਹੀਂ ਨਿਕਲਣ ਦਿੰਦੇ। ਉਸ ਵੇਲੇ ਸੁਲਤਾਨਪੁਰ ਇੱਕ ਸਟੇਟ ਸੀ, ਇੱਕ ਰਾਜ ਸੀ, ਉਹਦੇ ਮੋਦੀ ਖਾਨਾ ਜਿਵੇਂ ਅੱਜ ਦੇ ਐਫ ਸੀ ਆਈ ਮੰਤਰੀ ਆ, ਬਾਬੇ ਨਾਨਕ ਦਾ ਐਡਾ ਵੱਡਾ ਰੁਤਬਾ ਸੀ, ਮੋਦੀ ਖਾਨੇ ਦੇ ਇੰਚਾਰਜ ਸੀ। ਤੇ ਤੁਸੀਂ ਬਾਬੇ ਨਾਨਕ ਨੂੰ ਤੱਕੜੀ ਫੜ ਕੇ ਤੇ ਹੱਟੀ ਤੇ ਬਹਾ ਕੇ ਤੇ ਤੇਰਾਂ ਤੇਰਾਂ ਤੋਲਣ ਲਾਤਾ। ਤੇਰਾਂ ਸ਼ਬਦ ਨੂੰ ਤੇਰਾ, ਸਾਰੀ ਦੁਨੀਆ ਦੀ ਕਰਪਸ਼ਨ ਕੀਤੀ ਹੁੰਦੀ ਆ ਤੇ ਗੱਡੀਆਂ ਦੇ ਨੰਬਰ ਲੈਂਦੇ ਜੀ ਤੇਰਾਂ ਤੇਰਾਂ, ਵੀ ਬਾਬੇ ਨਾਨਕ ਦੀ ਤੇਰਾਂ ਤੇਰਾਂ। ਯਾਰ ਅਸੀਂ ਕਿੱਧਰ ਨੂੰ ਤੁਰੇ ਫਿਰਦੇ ਹਾਂ ਯਾਰ? ਇਹਨਾਂ ਚੀਜ਼ਾਂ ਦਾ ਸਾਡੀ ਕੌਮ ਨਾਲ ਸੰਬੰਧ ਕੀ ਆ? ਅਸੀਂ ਆਪਣੇ 'ਚ ਖਾਮੀ ਲੱਭੋ। ਜੇ ਫਿਰ ਤੁਹਾਡੇ ਵਾਸਤੇ ਇੱਕ ਇਹੋ ਜਿਹੀ ਆਹ ਇਹ ਇਹੋ ਜਿਹੀ ਕੁੜੀ ਖਤਰਾ ਬਣ ਗਈ ਨਾ, ਤੇ ਫਿਰ ਧਰਮ ਅੱਜ ਵੀ ਗਿਆ ਤੇ ਕੱਲ੍ਹ ਵੀ ਗਿਆ।
ਫਿਰ ਜੋਗਾ ਸਿੰਘ ਵਾਲੀ ਕਹਾਣੀ ਨੂੰ ਜੋੜ ਕੇ ਤੇ ਫਿਰ ਚਰਿੱਤਰ ਵਿਖਿਆਨ ਫਿਰ ਤਾਂ ਸੱਚਾ ਵੀ ਗੁਰੂ ਸਾਹਿਬ ਨੂੰ ਫਿਰ ਆਪਦੇ ਸਿੱਖ ਜਿਹੜੇ ਸੀਗੇ, ਇਹਦਾ ਮਤਲਬ ਉਹਨਾਂ ਤੇ ਇੰਨਾ ਭਰੋਸਾ ਹੀ ਨਹੀਂ ਸੀ ਵੀ ਸਿੱਖ ਇੰਨੇ ਕਮਜ਼ੋਰ ਆ ਵੀ ਗੁਰੂ ਦੇ ਰਸਤੇ ਨੂੰ ਜਾਂਦੇ ਤੇ ਰਾਹ 'ਚ ਵੇਸਵਾ ਦੇ ਕੋਠਿਆਂ 'ਚ ਵੜਦੇ ਫਿਰਦੇ ਆ। ਇਹ ਸਾਡੇ 'ਚ ਅਸੀਂ ਸੁਣੀਆਂ ਸੁਣਾਈਆਂ ਗੱਲਾਂ ਤੇ ਅਮਲ ਕੀਤਾ ਤੇ ਵਿਗਿਆਨੀਆਂ ਨੇ ਗੁਰਬਾਣੀ ਨੂੰ ਪੜ੍ਹ ਕੇ ਅਮਲ ਕੀਤਾ। ਅਸੀਂ ਉਹ ਅਮਲ ਕੀਤਾ ਜੋ ਬਾਬੇ ਨਾਨਕ ਦੇ ਬਾਰੇ ਕਿਸੇ ਨੇ ਝੂਠ ਬੋਲਤਾ, ਗੁਰੂ ਗੋਬਿੰਦ ਸਿੰਘ ਦੇ ਬਾਰੇ ਝੂਠ ਬੋਲਤਾ ਜਾਂ ਸਟੇਜਾਂ ਤੋਂ ਜੋ ਝੂਠ ਤੂਫਾਨ ਸੁਣਾਤਾ, ਅਸੀਂ ਉਹਦੇ ਤੇ ਅਮਲ ਕੀਤਾ। ਤੇ ਜਿਨ੍ਹਾਂ ਲੋਕਾਂ ਨੇ ਨਾਸਾ ਤੱਕ ਖੋਜਾਂ ਕਰ ਲਈਆਂ, ਉਹਨਾਂ ਨੇ ਜੋ ਬਾਬੇ ਨਾਨਕ ਨੇ, ਜੋ ਗੁਰੂ ਗੋਬਿੰਦ ਸਿੰਘ ਨੇ ਲਿਖਿਆ ਤੇ ਕਿਹਾ, ਉਹ ਉਹਨਾਂ ਨੇ ਉਹਦੇ ਤੇ ਅਮਲ ਕੀਤਾ। ਆਹ ਫਰਕ ਆ ਸਾਡੇ 'ਚ। ਜੇ ਲੱਚਰਤਾ ਤੋਂ ਧਰਮ ਨੂੰ ਖਤਰਾ ਤੇ ਤੇਰਾਂ ਲੱਖ ਸਿੱਖ ਈਸਾਈ ਬਣ ਗਿਆ, ਤੇ ਕਿਹੜੀ ਲੱਚਰਤਾ ਸੀ? ਖਾਮੀਆਂ ਆਪਣੀਆਂ ਲੱਭੋ। ਚਮਕੀਲੇ ਦਾ ਕਤਲ ਹੁੰਦਾ, ਫਿਰ ਗਾਇਕੀ ਬੰਦ ਹੋ ਗਈ ਗੰਦੀ, ਉਦੋਂ ਜ਼ਿਆਦਾ ਵੱਧ ਗਈ। ਇਹ ਵਧੀ ਕਿਉਂ? ਇੱਕ ਉਦਾਹਰਨ ਦੇ ਕੇ ਤੁਹਾਨੂੰ ਆਪਾਂ ਅੱਗੇ ਚੱਲਦੇ ਹਾਂ। ਇੱਕ ਖਾੜਕੂਆਂ ਨੇ ਐਲਾਨ ਕੀਤਾ ਸੀ ਵੀ ਗਿਆਰਾਂ ਬੰਦਿਆਂ ਤੋਂ ਵੱਧ ਬਰਾਤੀ ਨਹੀਂ ਕੋਈ ਲੈ ਕੇ ਆਊਗਾ। ਡਰ ਡਰ ਸੀ ਲੋਕਾਂ 'ਚ, ਜਿਵੇਂ ਅੱਜ ਹੁਣ ਇੱਕ ਮਾਰੀ ਆ ਤੇ ਮੂਤਦੇ ਫਿਰਦੇ ਆ ਕਈ। ਹੁਣ ਇਹਨਾਂ ਤੇ ਪਰਚੇ ਕੋਈ ਕਹਿੰਦੇ ਨੇ ਦਰਖਾਸਤਾਂ ਦਿੱਤੀਆਂ, ਪਰਚੇ ਹੁੰਦੇ ਨਹੀਂ। ਦੋ ਸੌ ਛਿਆਨਵੇਂ ਦੂਜਾ ਆਈਪੀਸੀ ਦਾ ਹੁੰਦਾ ਕਿਉਂ ਨਹੀਂ? ਜੇ ਪੁਲਿਸ ਨਹੀਂ ਸੁਣਦੀ ਕੋਰਟ 'ਚ ਜਾਓ, ਜੇ ਕੋਰਟ ਨਹੀਂ ਸੁਣਦੀ ਫਿਰ ਅੱਗੇ ਚੈਲੰਜ ਕਰੋ। ਆ ਹੁਣ ਮੈਂ ਤਿੰਨਾਂ ਚਾਰਾਂ ਤੇ ਪਾਉਂਗਾ ਜਿਹੜੀਆਂ ਗੰਦ ਪੈਲ ਵੀਡੀਓ ਜਿਹੜੀਆਂ, ਅਸੀਂ ਤਾਂ ਭਾਈ ਤੁਰਨਾ ਨਹੀਂ ਸੀ ਚਾਹੁੰਦੇ, ਚਲੋ ਕਿਸੇ ਦਾ ਕੋਈ ਰੋਟੀ ਦਾ ਰੁਜ਼ਗਾਰ ਆ, ਪਰ ਇੱਥੋਂ ਤੱਕ ਵੀ ਨਾ ਡਿੱਗ ਪਾਓ ਕਿ ਤੁਹਾਨੂੰ ਇਹ ਹੀ ਨਾ ਦਿਸੇ ਵੀ ਮੇਰੀ ਭੈਣ ਵੀ ਆ, ਧੀ ਵੀ ਆ ਘਰੇ। ਉਹਨਾਂ ਨੂੰ ਸੁਣਾ ਲਿਆ ਕਰੋ, ਜੇ ਉਹ ਸੁਣ ਕੇ ਬਰਦਾਸ਼ਤ ਕਰ ਲੈਣਗੀਆਂ ਤੇ ਫਿਰ ਉਹਨੂੰ ਪਾ ਦਿਆ ਕਰੋ ਸੋਸ਼ਲ ਮੀਡੀਆ ਤੇ। ਅਸੀਂ ਸੁਣਨਾ ਕੀ ਪਸੰਦ ਕਰਦੇ ਆ, ਪਹਿਲਾਂ ਤਾਂ ਇੱਥੇ ਮੈਟਰ ਹੈ। ਜਿਹੜੇ ਗੰਦੇ ਕਮੈਂਟ ਕਰਦੇ ਆ ਵੀਡੀਓ ਦੇ ਥੱਲੇ, ਧੀਆਂ ਭੈਣਾਂ ਦੀਆਂ ਗੰਦੀਆਂ ਗਾਲਾਂ ਕੱਢਦੇ ਆ, ਸੰਤ ਜਰਨੈਲ ਸਿੰਘ ਦੀ ਤਸਵੀਰ ਲਾ ਕੇ, ਗੁਰੂ ਗ੍ਰੰਥ ਸਾਹਿਬ ਦੀ ਤਸਵੀਰ ਲਾ ਕੇ, ਗੁਰੂਆਂ ਦੀਆਂ ਤਸਵੀਰਾਂ ਲਾ ਕੇ, ਤੇ ਉਹਨਾਂ ਵਾਸਤੇ ਕਿਹੜੀ ਸਜ਼ਾ ਹੋਣੀ ਚਾਹੀਦੀ ਆ? ਕਿਹੜੀ ਸਜ਼ਾ ਹੋਣੀ ਚਾਹੀਦੀ ਉਹਨਾਂ ਵਾਸਤੇ ਕੋਈ ਤੈਅ ਕਰ ਸਕਦਾ? ਨਹੀਂ, ਪਹਿਲਾਂ ਆਪਣੇ ਦਿਮਾਗ ਚੋਂ ਗੰਦਗੀ ਕੱਢਣੀ ਪਊਗੀ। ਗਿਆਰਾਂ ਬਰਾਤੀਆਂ ਦੇ ਉੱਤੇ ਅਮਲ ਕੁਝ ਲੋਕਾਂ ਨੇ ਕੀਤਾ, ਕੁਝ ਨੇ ਨਹੀਂ ਕੀਤਾ। ਇੱਥੇ ਇੱਕ ਬਰਾਤ ਆਉਂਦੀ ਆ, ਜੁਆਇੰਟ ਫੈਮਿਲੀ ਸੀ, ਪਰਿਵਾਰ ਵੱਡਾ ਸੀ, ਉਹਨਾਂ ਦੇ ਵਿੱਚ ਤੀਹ ਕੁ ਬੰਦਿਆਂ ਦੇ ਕਰੀਬ ਉਹ ਚਲੋ ਬਰਾਤ ਲੈ ਆਏ। ਤੇ ਸਾਡੇ ਇੱਥੇ ਮਲਕੀਤ ਮਰਖਾਈ ਦਾ ਹੁੰਦਾ ਸੀਗਾ, ਬੌਰੀਆ ਸਿੱਖ ਸੀ, ਉਹ ਜਾਦੂ ਦੇ ਨਾਲ ਰਹਿੰਦਾ ਹੁੰਦਾ ਸੀ। ਉਹਨਾਂ ਹੱਥਾਂ 'ਚ ਅਸਾਲਟਾਂ ਆ ਗਈਆਂ ਜਿਨ੍ਹਾਂ ਨੂੰ ਪਿੰਡ 'ਚ ਕੋਈ ਦਾਤੀ ਮੰਗੀ ਨਹੀਂ ਸੀ ਦਿੰਦਾ, ਕੋਈ ਸਾਈਕਲ ਮੰਗਿਆ ਨਹੀਂ ਸੀ ਦਿੰਦਾ, ਕੋਈ ਪਤਾ ਨਹੀਂ ਵੀ ਕਿਸ ਵਾਸਤੇ ਅਸੀਂ ਅਸਾਲਟ ਚੱਕੀ ਆ, ਕਿਸ ਮਕਸਦ ਵਾਸਤੇ ਅਸੀਂ ਲੜ ਰਹੇ ਆ। ਜਦੋਂ ਇਹ ਲੋਕ ਵਿੱਚ ਆ ਕੇ ਵੜੇ, ਉਦੋਂ ਬੇੜਾ ਗਰਕਣਾ ਸ਼ੁਰੂ ਹੋਇਆ। ਜਦੋਂ ਲੋਕਾਂ ਦੇ ਘਰਾਂ 'ਚ ਧੱਕੇ ਨਾਲ ਰੋਟੀਆਂ ਪਾਣੀਆਂ, ਲੋਕਾਂ ਦੇ ਘਰਾਂ 'ਚ ਧੀਆਂ ਭੈਣਾਂ ਦੀਆਂ ਇੱਜ਼ਤਾਂ ਨਾਲ ਇਹ ਜਿਹੇ ਜਿਹੜੇ ਲੋਕ ਖੇਡਣ ਲੱਗ ਪਏ। ਕਿਤੇ ਆ ਕੇ ਸਾਡੇ ਇਲਾਕੇ 'ਚ ਪੁੱਛਿਓ ਇਹਨਾਂ ਬਾਰੇ। ਤੇ ਦੋ ਪਿੰਡ ਮੈਂ ਤੁਹਾਨੂੰ ਹੋਰ ਦੱਸ ਦਿੰਦਾ, ਨਾਥੇ ਵਾਲਾ ਤੇ ਲੰਡੇ ਪਿੰਡ ਤੇ ਡੇਮਰੂ, ਜਾ ਕੇ ਉੱਥੇ ਪੁੱਛਿਆ ਜੇ ਜਿਹੜੇ ਉੱਥੇ ਉਸ ਏਰੀਏ 'ਚ ਫਿਰਦੇ ਸੀ ਲੋਕ ਖਿਲਾਫ ਫਿਰ ਕਿਉਂ ਹੋਏ।
ਮਲਕੀਤ ਹੋਣੀ ਗਰੁੱਪ ਇਹਨਾਂ ਦਾ ਆ ਕੇ ਉਹਨਾਂ ਨੂੰ ਕਹਿੰਦਾ ਵੀ ਗਿਆਰਾਂ ਬੰਦੇ ਮੁੰਡੇ ਦੇ ਪਿਓ ਨੂੰ ਕੱਢ ਲਾ ਆਪਦੇ ਸਣੇ ਤੇ ਜੰਨ ਵਾਲੇ ਮੁੰਡੇ ਦੇ ਸਣੇ, ਨੌ ਬੰਦੇ ਹੋਰ ਕੱਢ ਲਾ ਤੇ ਬਾਕੀਆਂ ਦਾ ਪਾਸੇ ਕਰ ਦੇ ਇੱਧਰ। ਹੁਣ ਉਹ ਸਰਦਾਰ ਬੰਦੇ ਉਹ ਪਿੱਟੀ ਗਿਆ ਵੀ ਅਸੀਂ ਪੰਜ ਤਾਂ ਭਰਾ ਤੇ ਸਾਡੇ ਗਾਂ ਛੇ ਸੱਤ ਸਾਡੇ ਜਵਾਈ ਆ, ਗਾਂ ਭਤੀਜ ਜਵਾਈ ਆ, ਮੈਂ ਕਿਹਨੂੰ ਛੱਡ ਕੇ ਆਉਂਗਾ? ਅਸੀਂ ਆਨੰਦ ਕਾਰਜ ਕਰਨੇ ਆ, ਕੋਈ ਸਾਡਾ ਹੋਰ ਨਹੀਂ, ਇੱਥੋਂ ਵਾਪਸ ਚਲੇ ਜਾਵਾਂਗੇ ਅਸੀਂ। ਇੱਕ ਨਹੀਂ ਸੁਣੀ, ਸਰਦਾਰ ਲੋਕ ਛੱਪੜ 'ਚ ਵਾੜੇ। ਕੀ ਮੁੰਡੇ ਦੇ ਪਿਓ ਦੀ ਇੱਜ਼ਤ ਰਹਿ ਗਈ? ਕੀ ਉਹ ਬ- ਜਿਹਨਾਂ ਦੇ ਘਰੇ ਬਰਾਤ ਢੁੱਕੀ ਸੀ ਉਹਨਾਂ ਦੀ ਰਹਿ ਗਈ? ਮੈਂ ਕਹਿੰਦਾ ਖਰਚਾ ਨਹੀਂ ਫਾਲਤੂ ਕਰਨਾ ਚਾਹੀਦਾ, ਸਾਨੂੰ ਇਹ ਤੇ ਰੋਕਣਾ ਚਾਹੀਦਾ, ਪਰ ਜਿਹੜਾ ਕਰ ਸਕਦਾ ਕਰ ਲੇ। ਵੇਖੋ ਵੇਖੀ ਅੱਡੀਆਂ ਫਾਹਾ ਨਾ ਲਓ। ਉਹਨਾਂ ਤੋਂ ਪਾਥੀਆਂ ਪਥਾਈਆਂ ਪਿੰਡ ਦੇ ਵਿੱਚ। ਉਸ ਵੇਲੇ ਸਾਡੇ ਇਲਾਕੇ ਦੇ ਲੋਕ ਇਹਨਾਂ ਦੇ ਖਿਲਾਫ ਹੋ ਗਏ। ਇਹ ਘੁੱਟਣ ਦੇ ਵਿੱਚ ਜਦੋਂ ਕੋਈ ਫੈਸਲੇ ਤੁਸੀਂ ਇਸ ਤਰ੍ਹਾਂ ਲਾਗੂ ਕਰਾਓਗੇ ਨਾ, ਜੇ ਧਾਰਮਿਕ ਕੱਟੜਤਾ ਦੇ ਵਿੱਚ ਤੁਸੀਂ ਇਨਸਾਨਾਂ ਨੂੰ ਚਲਾਉਣ ਦੀ ਕੋਸ਼ਿਸ਼ ਕਰੋਗੇ, ਕਦੇ ਵੀ ਨਹੀਂ ਚੱਲ ਸਕਦੀ। ਧਾਰਮਿਕ ਕੱਟੜਤਾ ਬਹੁਤ ਮਾੜੀ ਆ। ਜਿੰਨੀ ਗਿਰਾਵਟ ਇਸ ਵੇਲੇ ਜਿਹੜੇ ਧਰਮੀ ਕਹਾਉਂਦੇ ਲੋਕ ਆ, ਜਿੰਨੀ ਉਹਨਾਂ ਚ ਆਈ ਆ। ਆ ਰੋਜ਼ ਤੁਸੀਂ ਚੋਲਿਆਂ ਵਾਲਿਆਂ ਦਾ, ਸਾਧਾਂ ਦਾ, ਬਾਬਿਆਂ ਦਾ ਰੋਜ਼ ਦਾ ਕਿੱਸੇ ਸਾਹਮਣੇ ਆਪਣੇ ਆਉਂਦੇ ਆ, ਜਿਹੜੇ ਖੁਦ ਖੁਦ ਉਪਦੇਸ਼ ਦਿੰਦੇ ਆ ਵੀ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਦੂਰ ਰਹੋ। ਕਾਮ 'ਚ ਵੀ ਫਸੇ ਆ, ਲੋਭ 'ਚ ਵੀ ਫਸੇ ਆ, ਕਰੋੜ ਕਰੋੜ ਦੀਆਂ ਥੱਲੇ ਗੱਡੀਆਂ, ਤੇ ਕ੍ਰੋਧ ਇੰਨਾ ਜ਼ਿਆਦਾ ਕਿ ਬਰਦਾਸ਼ਤ ਹੀ ਨਹੀਂ ਕਰਦੇ, ਆਪਸ ਵਿੱਚ ਹੀ ਨਹੀਂ ਬਰਦਾਸ਼ਤ ਕਰਦੇ, ਛਬੀਲ ਲਾ ਕੇ ਗੋਲੀਆਂ ਵੀ ਚਲਾ ਦਿੰਦੇ, ਇੰਨਾ ਕ੍ਰੋਧ ਆ। ਤੇ ਹੰਕਾਰ ਇੰਨਾ ਜ਼ਿਆਦਾ, ਮੈਂ ਰੱਬ ਆ ਤੇ ਦੂਜਾ ਹੈ ਹੀ ਕੁਛ ਨਹੀਂ। ਮੈਂ ਕਹਿੰਦਾ ਵੀ ਜਿਹੜੇ ਆ ਗੁਰਦੁਆਰੇ ਆ, ਸਾਡੇ ਗੁਰੂ ਘਰ ਆ, ਠਾਠਾਂ, ਇਹਨਾਂ ਦੇ ਮੈਡੀਕਲ ਕਰਾ ਲਓ, ਉੱਥੇ ਜਿਹੜੇ ਬੱਚੇ ਰਹਿੰਦੇ ਆ, ਤੁਹਾਨੂੰ ਪਤਾ ਲੱਗ ਜੂ ਧਰਮ ਖੜਾ ਕਿੱਥੇ ਆ। ਕੋਈ ਬੱਚਾ ਤੁਸੀਂ ਨਹੀਂ ਛੱਡਿਆ, ਕੋਈ ਔਰਤ ਤੁਸੀਂ ਨਹੀਂ ਛੱਡੀ, ਜੇਲ੍ਹਾਂ 'ਚ ਕਚਹਿਰੀਆਂ 'ਚ ਤੁਸੀਂ ਧੱਕੇ ਖਾਂਦੇ ਫਿਰਦੇ ਹੋ ਬਾਣਾ ਧਰਮ ਦਾ ਪਾ ਕੇ, ਤੇ ਕਿੱਥੇ ਖੜੇ ਅਸੀਂ, ਕਿੱਥੇ ਆ, ਕਿਹੜੇ ਧਰਮ ਦੀ ਅਸੀਂ ਗੱਲ ਕਰਦੇ ਹਾਂ? ਉਹਦਾ ਕਾਰਨ ਇਹ ਆ ਵੀ ਅਸੀਂ ਗੁਰਬਾਣੀ ਤੋਂ ਬਹੁਤ ਦੂਰ ਹਾਂ। ਫਿਰ ਬੇਅੰਤ ਸਿੰਘ ਦੀ ਸਰਕਾਰ ਬਣਨ ਤੋਂ ਬਾਅਦ ਜਿਹੜੇ ਸਾਡਾ ਕਲਚਰ ਸੀਗਾ, ਠੀਕ ਹੈ, ਜਿਹੜਾ ਕੰਮ ਕਿਸੇ ਨੇ ਚੰਗਾ ਕੀਤਾ, ਮੈਂ ਨਹੀਂ ਇੰਨਾ ਇੰਨਾ ਤੰਗ ਸੋਚ ਦਾ ਬੰਦਾ ਵੀ ਮੈਂ ਹਰ ਇੱਕ ਨੂੰ ਇੱਕੇ ਰੱਸੀ ਰੱਖਦਾ। ਦਰਬਾਰ ਸਾਹਿਬ ਦੇ ਰਸਤੇ 'ਚ ਜਿਹੜੇ ਬੁੱਤ ਲੱਗੇ ਆ, ਭੰਗੜੇ ਵਾਲੇ ਬੁੱਤ ਲੱਗੇ, ਉਹ ਸਾਡੇ ਨਹੀਂ ਲੱਗਣੇ ਚਾਹੀਦੇ, ਕਿਉਂਕਿ ਉੱਥੇ ਸਿਆਣੇ ਕਹਿੰਦੇ ਨਾ, ਕਿਸੇ ਨੇ ਪੁੱਛਿਆ ਸੀ ਵੀ ਤਾਜ ਮਹਿਲ ਦੇ ਵਿੱਚ ਤੇ ਹਰਿਮੰਦਰ ਸਾਹਿਬ 'ਚ ਫਰਕ ਕੀ ਆ? ਦਰਬਾਰ ਸਾਹਿਬ 'ਚ ਉੱਥੋਂ ਮੌਤ ਤੇ ਯਾਦ ਕੀਤਾ ਜਾਂਦਾ, ਇੱਥੋਂ ਜ਼ਿੰਦਗੀ ਮਿਲਦੀ ਆ, ਫਰਕ ਆ। ਇੱਥੋਂ ਜੀਵਨ ਜਾਚ ਮਿਲਦੀ ਆ, ਉੱਥੇ ਮੌਤ ਨਾਲ ਜੁੜਿਆ ਜਾਂਦਾ। ਜਿੱਥੋਂ ਜੀਵਨ ਮਿਲਦਾ ਹੋਵੇ ਉੱਥੇ ਇਹੋ ਜਿਹੇ ਪਖੰਡ ਲੋੜ ਨਹੀਂ ਹੁੰਦੀ। ਕਿਉਂ ਲਾਏ ਗਏ? ਕਿਉਂ ਸਾਡਾ ਕਲਚਰ ਬਦਲਿਆ ਗਿਆ? ਇਹ ਕੋਈ ਇੱਕ ਦਿਨ 'ਚ ਹੋ ਗਿਆ? ਆਮ ਘਰਾਂ ਦੇ ਵਿੱਚ ਅਸੀਂ ਨਿੱਕਿਆਂ ਹੁੰਦਿਆਂ ਨੇ ਤਸਵੀਰ ਵੇਖੀ ਆ, ਬੱਸ ਅੱਡਿਆਂ ਤੇ, ਰੇਲਵੇ ਸਟੇਸ਼ਨਾਂ ਤੇ ਉਹ ਤਸਵੀਰਾਂ ਦੇਖੀਆਂ ਜਿੱਥੇ ਗੁਰੂ ਨਾਨਕ ਦੇਵ ਮਹਾਰਾਜ ਹਲ ਵਾਹੁੰਦੇ ਸੀ।
ਦੋ ਬਲਦਾਂ ਦੀ ਜੋੜੀ ਤੇ ਪਿੱਛੇ ਬਾਬੇ ਨਾਨਕ ਦੇ ਮੁੰਨੀ ਹਲ ਦੀ ਫੜੀ ਹੋਈ ਆ, ਹਲ ਵਾਹੁੰਦਿਆਂ ਦੀ ਫੋਟੋ ਗੁਰੂ ਨਾਨਕ ਦੇਵ ਮਹਾਰਾਜ ਦੀ ਸਾਡੀ ਉਮਰ ਦੇ ਬੰਦਿਆਂ ਨੇ ਤੋਂ ਪਹਿਲੇ ਵਾਲੇ ਨੇ ਆਮ ਦੇਖੀ ਆ। ਉਸ ਤੋਂ ਬਾਅਦ ਬਾਬੇ ਨਾਨਕ ਦਾ ਲਿਬਾਸ ਕਿਹੋ ਜਿਹਾ ਬਣਾਇਆ ਗਿਆ? ਇੱਕ ਸੋਹਣਾ ਚੋਲਾ, ਲਾਲੀ ਭਖਦੀ ਚਿਹਰੇ ਦੇ ਉੱਤੇ, ਉਹਨਾਂ ਦੇ ਅੱਗੇ ਫਰੂਟ, ਕੇਲੇ, ਸੰਤਰੇ ਰੱਖੇ ਹੋਏ, ਹੱਥ 'ਚ ਮਾਲਾ ਫੜਾਈ ਆ ਤੇ ਬਾਲਾ ਤੇ ਮਰਦਾਨਾ ਇੱਕ ਚੌਰ ਕਰੀ ਜਾਂਦਾ ਇੱਕ। ਇਹ ਘਾੜਤ ਘੜੀ ਗਈ ਕਿਉਂਕਿ ਆਪ ਉਹੋ ਜਿਹੇ ਬਣਨਾ ਸੀ। ਇਹ ਗਲਤੀਆਂ ਜਿਹੜੀਆਂ ਉਹਨਾਂ ਲੋਕਾਂ ਦੀਆਂ ਕੀਤੀਆਂ, ਖਾੜਕੂਆਂ ਨੇ ਕੀਤੀਆਂ, ਤੇ ਉਸ ਤੋਂ ਬਾਅਦ ਲੋਕਾਂ ਪੇਸ਼ ਆਮ ਲੋਕਾਂ ਦੇ ਆਈਆਂ, ਭੁਗਤੀਆਂ ਆਮ ਲੋਕਾਂ ਨੇ। ਕਦੇ ਅਸੀਂ ਇਹ ਚੀਜ਼ਾਂ ਵਿਚਾਰ ਕੇ ਸੋਚਾਂਗੇ ਕਿ ਨਹੀਂ? ਅਸੀਂ ਹਰ ਇੱਕ ਨੂੰ ਇੱਕੇ ਰੱਸੇ ਰੱਖਦੇ ਹਾਂ। ਅਸੀਂ ਇੱਥੋਂ ਤੱਕ ਆਏ ਕਿਉਂ? ਮੈਨੂੰ ਬਹੁਤ ਮੁੰਡਿਆਂ ਦੇ ਫੋਨ ਆਏ ਜੀ ਤੁਹਾਨੂੰ ਇਸ ਵੇਲੇ ਮਹਿਰੋਂ ਦੀ ਮਦਦ ਕਰਨੀ ਚਾਹੀਦੀ ਆ। ਮੈਂ ਜਦੋਂ ਇਹਨੇ ਚਰਨ ਘਾਟ ਵਾਲਾ ਕੰਮ ਕੀਤਾ, ਮੈਂ ਕਰਨ ਲੱਗਿਆ ਸੀ, ਅਚਾਨਕ ਮੈਨੂੰ ਅਗਲੇ ਦਿਨ ਲੜਕੀ ਦਾ ਫੋਨ ਆਉਂਦਾ, ਉਸੇ ਕੁੜੀ ਦਾ ਜਿਹਦੇ ਨੇ ਮੋਢੇ ਤੇ ਰੱਖ ਕੇ ਚਲਾਈ। ਉਹ ਕਾਂਡ ਜੋ ਬਾਬੇ ਨੇ ਕੀਤਾ, ਮੈਂ ਕਹਿੰਦਾ ਵੀ ਉਹਨੂੰ ਗੋਲੀ ਮਾਰ ਦੇਣੀ ਚਾਹੀਦੀ ਸੀ ਜੇ ਇਹਦੇ ਚ ਅਣਖ ਹੁੰਦੀ ਹੈ। ਤਿੰਨ ਦਿਨ ਚੱਕੀ ਫਿਰਦਾ ਰਿਹਾ ਤੇ ਬਾਅਦ ਵਿੱਚ ਉਹਨੂੰ ਕਹਿੰਦਾ ਸੀਗਾ ਵੀ ਵਾਹ ਲਾ ਲੇ ਪੁਲਿਸ, ਜਿੱਦਣ ਇਹ ਬਾਹਰ ਆ ਗਿਆ ਸੀ ਛੱਡਣਾ ਨਹੀਂ, ਉਹ ਫਿਰਦਾ ਆ। ਉਹਦੇ ਪਿਛਲੀਆਂ ਕਹਾਣੀਆਂ ਕੁਝ ਹੋਰ ਹੁੰਦੀਆਂ, ਉੱਥੋਂ ਤੱਕ ਅਸੀਂ ਜਾ ਹੀ ਨਹੀਂ ਸਕਦੇ। ਮੇਰੇ ਕਿਰਦਾਰ ਬਾਰੇ ਕਿਸੇ ਨੇ ਪਤਾ ਕਰਨਾ ਤੇ ਮੇਰੇ ਪਿੰਡ ਤੋਂ ਵੱਧ ਕੋਈ ਨਹੀਂ ਜਾਣਦਾ। ਇਹਨਾਂ ਲੋਕਾਂ ਦੇ ਪਿੰਡਾਂ 'ਚ ਜਾ ਕੇ, ਇਹਨਾਂ ਦੇ ਪਿੰਡ ਜਾ ਕੇ ਇਹਨਾਂ ਦੇ ਕਿਰਦਾਰ ਪਤਾ ਕਰ ਲਓ ਕੌਣ ਨੇ ਲੋਕ ਇਹ। ਮੈਂ ਦੋ ਸ਼ੰਕੇ ਮੇਰੇ ਮਨ ਦੇ ਵਿੱਚ ਇਹਦੇ ਪ੍ਰਤੀ ਬੜੇ। ਇੱਕ ਫਰੀਦਕੋਟ ਸੀ ਆਈ ਏ ਦੇ ਵਿੱਚ ਇੱਕ ਮੁੰਡਾ ਸੁਸਾਈਡ ਕਰ ਜਾਂਦਾ, ਉਹਦੀ ਡੈੱਡ ਬੋਡੀ ਜਿਹੜੀ ਹੈਗੀ ਆ ਉਹ ਸਿੱਟ ਦਿੰਦੀ ਹੈ ਪੁਲਿਸ ਰਾਤ ਨੂੰ, ਉਹ ਲੱਭਦੀ ਨਹੀਂ। ਉੱਥੇ ਸਾਡੇ ਇੰਸਪੈਕਟਰ ਨਰਿੰਦਰ ਸਿੰਘ ਗਿੱਲ, ਅਸੀਂ ਇਕੱਠਿਆਂ ਨੇ ਦੋਨਾਂ ਨੇ ਡਿਊਟੀ ਕੀਤੀ ਆ, ਉਹ ਆਪਦੇ ਗੋਲੀ ਮਾਰ ਕੇ ਸੁਸਾਈਡ ਕਰ ਜਾਂਦੇ ਆ। ਚਲੋ ਅਸੀਂ ਸਾਰਿਆਂ ਦੇ ਸਾਡੀ ਚਿੰਤਾ ਸੀ, ਸਾਡਾ ਇੱਕ ਇੰਸਪੈਕਟਰ ਸੁਸਾਈਡ ਕਰ ਗਿਆ, ਸਾਰੇ ਜਿੱਥੇ ਜਿੱਥੇ ਦਿਮਾਗ ਜਿੱਥੇ ਚੱਲਦਾ ਸੀ ਹਰ ਇੱਕ ਬੰਦਾ ਆਪਦਾ ਲਾ ਰਿਹਾ ਸੀ, ਹਰੇਕ ਪੁਲਿਸ ਅਫਸਰ। ਉੱਥੇ ਇਹ ਇਹਦੀ ਇੱਕ ਜਾਂ ਇੱਕ ਇਹਦੀ ਇਹਦਾ ਜ਼ਿਕਰ ਆਉਂਦਾ ਕਿਸੇ ਗੱਲ ਦਾ, ਸਾਡੇ ਕੋਲੇ ਕੋਈ ਸਾਡੇ ਇਨਫੋਰਮਰ ਆਉਂਦੇ ਆ, ਇਹਦਾ ਜ਼ਿਕਰ ਕਰਦੇ ਆ। ਕਹਿੰਦਾ ਵੀ ਜਿਹੜਾ ਫਰੀਦਕੋਟ ਉਹ ਕੰਮ ਹੋਇਆ ਜੀ, ਉਹ ਕੁੜੀ ਵਾਲਾ ਕੰਮ ਸੀ, ਉਹ ਅਸੀਂ ਚੁਕਾਇਆ ਸੀ, ਉਹਦਾ ਬਾਅਦ ਚੋਂ ਬੰਦਾ ਮਰ ਗਿਆ, ਕਹਿੰਦਾ ਫਿਰ ਉਹ ਟਿਕਾਣੇ ਲਾਸ਼ ਸਾਨੂੰ ਲਾਉਣੀ ਪਈ। ਇੱਥੋਂ ਪਤਾ ਕਰੋ ਵੀ ਇਹ ਫਿਰ ਬੰਦੇ ਕੌਣ ਨੇ। ਜੇ ਇਹ ਸੀ ਆਈ ਏ ਦੇ ਵਿੱਚੋਂ ਲਾਸ਼ਾਂ ਟਿਕਾਣੇ ਲਾਉਂਦੇ ਆ, ਤੇ ਮੈਂ ਦੋ ਅਫਸਰਾਂ ਨੂੰ ਕਿਹਾ ਵੀ ਇਹ ਤੋਂ ਪੁੱਛਗਿੱਛ ਕਰੋ। ਹੁਣ ਅੱਜ ਦਾ ਵੱਡਾ ਸ਼ੰਕਾ ਇਹ ਹੈ, ਕਿਸੇ ਦੇ ਖਿਲਾਫ ਕੋਈ ਇਨਕੁਆਇਰੀ ਸਟਾਰਟ ਹੋ ਜੇ ਤੇ ਪੁਲਿਸ ਐਲ ਓ ਸੀ ਜਾਰੀ ਕਰ ਦਿੰਦੀ, ਬੰਦਾ ਭੱਜ ਨਾ ਜਾਵੇ। ਇਹਦੇ ਖਿਲਾਫ ਤਾਂ ਸੱਤ ਅੱਠ ਮੁਕੱਦਮੇ ਦਰਜ ਆ।
ਇਹਦੇ ਖਿਲਾਫ ਕਿਸੇ ਨੇ ਐਲ ਓ ਸੀ ਜਾਰੀ ਕਿਉਂ ਨਹੀਂ ਕੀਤੀ? ਜਿੱਥੇ ਜਿੱਥੇ ਕੇਸ ਦਰਜ ਹੋਏ ਉਹਨਾਂ ਦੀਆਂ ਖੋਲ੍ਹੋ ਇਨਕੁਆਰੀਆਂ। ਕਿਵੇਂ ਭੱਜ ਗਿਆ ਦੇਸ਼ ਛੱਡ ਕੇ ਇਹ ਬੰਦਾ? ਫਿਰ ਭੱਜਿਆ ਕਿਉਂ? ਮਰਿਆ ਸੱਪ ਦੂਜਿਆਂ ਦੇ ਗਲ 'ਚ ਪਾ ਕੇ ਉਹਨਾਂ ਦੇ ਤੇ ਆਪ ਭੱਜ ਗਿਆ, ਕਿਉਂਕਿ ਪਰਤਾਂ ਬਹੁਤ ਖੁੱਲ੍ਹਦੀਆਂ ਸੀ। ਹੁਣ ਜਗਰਾਉਂ ਵਾਲੀ ਕੁੜੀ ਦਾ ਮੈਂ ਤੁਹਾਨੂੰ ਪਹਿਲਾਂ ਇੱਕ ਮੈਸੇਜ ਦਿਖਾਉਣਾ, ਫਿਰ ਆਪਾਂ ਅੱਗੇ ਚੱਲਦੇ ਹਾਂ, ਜਿੱਥੋਂ ਇਹਨਾਂ ਦੇ ਕਿਰਦਾਰ ਦਾ ਇਹਨਾਂ ਲੋਕਾਂ ਦਾ ਪਤਾ ਲੱਗਦਾ ਹੈ, ਕਿਉਂਕਿ ਮੁੱਦੇ ਸਮਾਜ ਦੇ ਉਹ ਇੱਕ ਫੜਦੇ ਆ ਵੀ ਜਿੱਥੇ ਸਮਾਜ ਦੀ ਸਮਾਜ ਹਰਟ ਕੀਤਾ ਹੋਇਆ, ਜਿੱਥੇ ਲੋਕਾਂ ਦੀ ਭਾਵਨਾ ਜੁੜੀ ਹੋਈ ਆ। ਇਹਦੀਆਂ ਕਈ ਰਿਕਾਰਡਿੰਗਾਂ ਮੇਰੇ ਕੋਲੇ ਪਈਆਂ, ਜਦੋਂ ਜੋਨੀ ਬਾਬੇ ਤੋਂ ਇਹ ਉਹਨੂੰ ਦਬਕੇ ਮਾਰਦਾ ਸੀਗਾ, ਇੱਕ ਤੋਂ ਫੋਨ ਕਰਾਈ ਜਾਂਦਾ ਸੀ ਅਮਰੀਕਾ ਤੋਂ ਵੀ ਮੈਂ ਗੋਲਡੀ ਬਰਾੜ ਬੋਲਦਾ। ਮੈਂ ਕਿਹਾ ਤੂੰ ਮੈਨੂੰ ਨੰਬਰ ਦੇ। ਜਦੋਂ ਮੈਂ ਉਹਦੇ ਨਾਲ ਗੱਲ ਕੀਤੀ, ਮੁੜ ਕੇ ਉਹ ਜਵਾਕ ਸੀਗਾ, ਇਹਨੂੰ ਕਿਤੇ ਜਾਣਦਾ ਜੂਣਦਾ ਸੀ, ਉਹ ਬਾਬੇ ਜੋਨੀ ਨੂੰ ਦਬਕੇ ਮਾਰਦਾ ਸੀਗਾ ਵੀ ਤੂੰ ਮਹਿਰੋਂ ਦੀਆਂ ਡਿਲੀਟ ਕਰ ਦੇ ਜਿਹੜੀਆਂ ਰਿਕਾਰਡਿੰਗਾਂ ਮੇਰੇ ਕੋਲ ਸਾਰੀਆਂ ਹੈਗੀਆਂ, ਪਰ ਮੈਂ ਮੈਂ ਉਹ ਛੇੜਨੀਆਂ ਨਹੀਂ ਚਾਹੁੰਦਾ ਸੀ। ਚਲੋ ਜੇ ਕਿਸੇ ਨੇ ਚੰਗਾ ਕੀਤਾ ਉਹਨੂੰ ਚੰਗਾ ਕਹਿਣਾ ਚਾਹੀਦਾ। ਪਰ ਇਹਨੇ ਉੱਥੇ ਵੀ ਲੜਕੀ ਨੇ ਕੀ ਕੀਤਾ, ਆ ਦੋ ਪ੍ਰੂਫ ਤੁਸੀਂ ਤਰਕ ਦੇ ਆਧਾਰ ਤੇ ਮੈਂ ਤੁਹਾਡੇ ਨਾਲ ਗੱਲ ਕਰਨ ਲੱਗਿਆ, ਮੇਰੀ ਕੋਈ ਇਹਦੇ ਨਾਲ ਨਿੱਜੀ ਦੁਸ਼ਮਣੀ ਨਹੀਂ। ਜੇ ਮੈਂ ਇਹਦੀ ਪਿਛਲੀ ਜ਼ਿੰਦਗੀ ਫਰੋਲਣ ਲੱਗ ਗਿਆ ਨਾ ਤੇ ਫਿਰ ਵਿੱਚ ਹੀ ਕੱਖ ਨਹੀਂਗਾ। ਮੋਗੇ ਤੋਂ ਚਾਰ ਕਿਲੋਮੀਟਰ ਦਾ ਪਿੰਡ ਹੈ ਤੇ ਵੀਹ ਸਾਲ ਮੈਂ ਮੋਗੇ ਡਿਊਟੀ ਕੀਤੀ ਹੈ ਸੀ ਆਈ ਏ, ਤੇ ਸੀ ਆਈ ਏ ਦੇ ਵਿੱਚ ਜੰਮਣ ਤੋਂ ਲੈ ਕੇ ਮਰਨ ਤੱਕ ਦੀ ਕੁੰਡਲੀ ਪਈ ਹੁੰਦੀ ਹੈ ਇਹ ਜਿਹੇ ਬੰਦਿਆਂ ਦੀ। ਪਰ ਅਸੀਂ ਇਹ ਏਡੇ ਐਡਾ ਛੋਟਾ ਲੈਵਲ ਨਹੀਂ ਰੱਖਿਆ ਵੀ ਇਹੋ ਜਿਹੇ ਬੰਦਿਆਂ 'ਚ ਉਲਝਦੇ ਫਿਰਾਂਗੇ, ਪਰ ਜਿੱਥੇ ਝੂਠ ਫੈਲਾਇਆ ਜਾ ਰਿਹਾ ਹੋਵੇ ਉੱਥੇ ਬੋਲਣਾ ਜ਼ਰੂਰੀ ਆ। ਮੈਨੂੰ ਕਈ ਕਹਿੰਦੇ ਆ ਮੈਂ ਪੁਲਿਸ ਦੀ ਨੌਕਰੀ ਕੀਤੀ ਆ, ਮੇਰੇ ਤੇ ਦੋ ਇਲਜ਼ਾਮ ਲੱਗ ਸਕਦੇ ਆ। ਜਾਂ ਤਾਂ ਮੈਂ ਕਰਪਟ ਹੋ ਸਕਦਾ ਵੀ ਮੈਂ ਤਾਂ ਜੀ ਲੋਕਾਂ ਨੂੰ ਬਹੁਤ ਲੁੱਟਿਆ ਹੋਊਗਾ, ਤੁਹਾਡੇ 'ਚੋਂ ਕੋਈ ਬੰਦਾ ਮੇਰੇ ਘਰੇ ਆਓ, ਮੇਰੀ ਲੁੱਟ-ਪਾਟ ਕੀਤੀ ਤੁਹਾਨੂੰ ਮੇਰੇ ਘਰ ਚੋਂ ਦਿਸ ਜੂਗੀ। ਦੂਸਰਾ, ਮੈਂ ਕਿਸੇ ਦੇ ਬੱਚੇ ਮਾਰੇ ਹੋ ਸਕਦੇ ਤਰੱਕੀਆਂ ਲੈਣ ਵਾਸਤੇ, ਕਿਸੇ ਨੇ ਕੋਈ ਧੱਕੇ ਕੀਤੇ ਹੋ ਸਕਦੇ ਆ। ਮੈਂ ਆਪਦਾ ਕਰੈਕਟਰ ਵੀ ਸਾਂਭ ਕੇ ਰੱਖਿਆ, ਆਪਦਾ ਕਿਰਦਾਰ ਵੀ ਸਾਂਭ ਕੇ ਰੱਖਿਆ। ਮੈਂ ਨਹੀਂ ਕਹਿੰਦਾ ਕਿ ਮੈਂ ਇਕੱਲਾ ਇਹੋ ਜਿਹਾ, ਮੇਰੇ ਨਾਲ ਛੇ ਸੱਤ ਮੁੰਡੇ ਕੰਮ ਕਰਦੇ ਸੀ, ਮੈਂ ਤੁਹਾਨੂੰ ਨਾਂ ਲੈ ਕੇ ਦੱਸਦਾ। ਇੱਕ ਤਾਂ ਮੁੰਡਾ ਥੋੜ੍ਹੇ ਦਿਨ ਪਹਿਲਾਂ ਹੋਇਆ, ਹੁਸ਼ਿਆਰ ਮੁੰਡੇ ਦੀ ਡੈਥ ਹੋਈ ਆ ਧਰਮਕੋਟ ਤੋਂ, ਮੇਰੇ ਨਾਲ ਲੱਗਾ ਰਿਹਾ ਉਹ। ਉਸ ਮੁੰਡੇ ਨੇ ਆਪਦੀ ਸਾਰੀ ਨੌਕਰੀ 'ਚ ਕਿਸੇ ਤੋਂ ਚਾਹ ਦਾ ਕੱਪ ਨਹੀਂ ਪੀਤਾ। ਉੱਥੇ ਮੁੰਡਾ ਕਰਮਚੰਦ ਇੰਚਾਰਜ ਸਿਕਿਉਰਿਟੀ ਬ੍ਰਾਂਚ ਜਿਹੜਾ ਮੇਰੀ ਥਾਂ ਤੇ ਲੱਗਿਆ, ਲਵਾ ਕੇ ਗਿਆ ਸੀ ਮੈਂ। ਮੈਂ ਸਹੁੰ ਦੇ ਸਕਦਾ ਮੁੰਡਾ ਸਾਬਤ ਸੂਰਤ ਔਰ ਗੁਰੂ ਦਾ ਸਿੱਖ ਹੈ, ਅੰਮ੍ਰਿਤਧਾਰੀ ਹੈ, ਹੈ ਕਰਮਚੰਦ ਹੈ, ਇਸ ਵੇਲੇ ਉਹਦਾ ਨਾਂ ਕਰਮ ਸਿੰਘ ਹੈ। ਚਾਹ ਦਾ ਕੱਪ ਨਹੀਂ ਆਪਦੀ ਨੌਕਰੀ 'ਚੋਂ ਪੀਤਾ। ਕੁਲਵੰਤ ਆ ਮੁੰਡਾ ਖੋਸਿਆਂ ਤੋਂ, ਹਰਜੀਤ ਸਿੰਘ ਕੈਸ਼ੀਅਰ ਸਿਆ ਸਾਡੇ ਇੰਸਪੈਕਟਰ ਨੇ ਹੁਣ ਇੰਚਾਰਜ ਟ੍ਰੈਫਿਕ ਨੇ। ਓਮਾ ਸਿੰਘ ਆ ਮੁੰਡਾ ਦਫ਼ਤਰ ਟੈਲੀਫੋਨ ਆਪਰੇਟਰ ਆ। ਕੁਲਵੰਤ ਆ ਮੁੰਡਾ ਖੋਸਿਆਂ ਤੋਂ। ਜਿੰਨੇ ਬੰਦਿਆਂ ਨੇ ਮੇਰੇ ਨਾਲ ਕੰਮ ਕੀਤਾ, ਕਿਸੇ ਤੇ ਵੀ ਕੋਈ ਉਂਗਲ ਚੱਕ ਕੇ ਦਿਖਾ ਦੇਵੇ, ਧੌਣ ਮੈਂ ਵਢਾ ਦੂੰਗਾ ਆਪਦੀ।
ਕੋਈ ਇੱਕ ਰੁਪਈਏ ਦਾ ਦੋਸ਼ ਲਾ ਦੇਵੇ। ਹਜੇ ਮੇਰੇ ਤੇ ਕੋਈ ਲੱਗ ਸਕਦਾ, ਮੈਂ ਨਹੀਂ ਇਹ ਗੱਲ ਕਹਿੰਦਾ। ਮੈਂ ਫੀਲਡ ਦੀ ਨੌਕਰੀ ਕੀਤੀ ਆ, ਮੈਂ ਨਹੀਂ ਕਦੇ ਮੁੱਕਰਦਾ। ਜਿਹੜਾ ਕੁਝ ਹੋਇਆ ਗਲਤ, ਕਿਤੇ ਗਲਤੀ ਹੋਈ, ਆਪਾਂ ਕਦੇ ਨਹੀਂ ਇਸ ਚੀਜ਼ ਤੋਂ ਪਿੱਛੇ ਭੱਜੇ। ਉਹ ਲੜਕੀ ਜਦੋਂ ਮੈਨੂੰ ਫੋਨ ਕਰਦੀ ਆ ਨਾ, ਤੇ ਮੈਨੂੰ ਉਦੋਂ ਇਹਦੇ ਤੇ ਲੱਗਿਆ ਯਾਰ, ਮੈਂ ਕਿਹਾ ਵੀ ਕਿਹੋ ਜਿਹਾ ਬੰਦਾ ਯਾਰ, ਵੀ ਇਹ ਤਾਂ ਬੜੇ ਹਲਕੇ ਕਿਰਦਾਰ ਦੇ ਲੋਕ ਆ ਯਾਰ, ਵੀ ਇਹੋ ਜਿਹੇ ਨਿਕਲੇ ਫਿਰਦੇ ਆ। ਉਹ ਲੜਕੀ ਦਾ ਮੈਨੂੰ ਫੋਨ ਆਉਂਦਾ, ਕਹਿੰਦੀ ਵੀਰ ਜੀ ਵੀ ਰਾਤ ਮਹਿਰੋਂ ਪਹਿਲਾਂ ਤਾਂ ਮੇਰੇ ਨਾਲ ਭਰਾ ਬਣ ਕੇ ਥਾਣੇ ਗਿਆ ਮੇਰਾ ਪਰਚਾ ਕਰਾਉਣ, ਤੇ ਭਰਾ ਬਣ ਕੇ ਮੇਰੇ ਐਫ ਆਈ ਆਰ ਤੇ ਨੇ ਬਤੌਰ ਗਾਰਡੀਅਨ ਸਾਈਨ ਕੀਤੇ ਹੋਏ। ਮੈਂ ਤੁਹਾਨੂੰ ਐਫ ਆਈ ਆਰ ਵੀ ਦਿਖਾਉਣਾ, ਆਹ ਪਈ ਹੈ ਜੀ, ਆਹ ਪੜ੍ਹਿਓ ਤੁਸੀਂ। ਘਟਨਾ ਬਾਰੇ ਦੱਸਿਆ ਤੇ ਮੈਂ ਅੱਜ ਸਮੇਤ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਥਾਣਾ ਪੁਲਿਸ ਸਿਟੀ ਜਗਰਾਉਂ ਆ ਰਹੀ ਸੀ ਤੇ ਰਸਤੇ ਵਿੱਚ ਮਿਲ ਗਏ ਹੋਏ। ਅੰਮ੍ਰਿਤਪਾਲ ਸਿੰਘ ਨੇ ਬਿਆਨ ਲਿਖਾ ਦਿੱਤਾ, ਪੜ੍ਹ ਸੁਣ ਲਿਆ, ਠੀਕ ਹੈ। ਕਾਨੂੰਨ ਮੁਤਾਬਕ ਬਣਦੀ ਕਾਰਵਾਈ ਜਿਹੜੀ ਅਮਲ ਵਿੱਚ ਲਿਆਂਦੀ ਗਈ। ਐਸ ਡੀ ਰਮਨਦੀਪ ਕੌਰ, ਤਾਈਦ ਅੰਮ੍ਰਿਤਪਾਲ ਸਿੰਘ ਮਹਿਰੋਂ। ਪੜ੍ਹ ਲਓ। ਗਾਰਡੀਅਨ ਦਾ ਮਤਲਬ ਹੁੰਦਾ ਵੱਡਾ ਭਰਾ ਬਣ ਕੇ ਜਾਣਾ, ਪਿਓ ਦੀ ਥਾਂ ਤੇ ਜਾਣਾ। ਉਸ ਲੜਕੀ ਦਾ ਤੂੰ ਪਿਓ ਬਣ ਕੇ ਗਿਆ।